ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਜੀ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਭਾਈ ਸਾਹਿਬ ਆਪਾਂ ਕਰੰਟ ਅਫੇਅਰ ਦਾ ਨਵਾਂ ਲੈਕਚਰ। ਇਹ ਲੈਕਚਰ ਦੇ ਵਿੱਚ ਆਪਾਂ ਅੱਜ ਦਾ ਜੀ ਚਾਰ ਦਿਨਾਂ ਦੇ ਕਰੰਟ ਅਫੇਅਰ ਕਵਰ ਕਰਾਂਗੇ, ਜਿਹਦੇ ਵਿੱਚ ਬਾਈ, ਤੇਈ, ਚੌਵੀ, ਪੱਚੀ, ਠੀਕ ਹੈ ਜੀ, ਚਾਰ ਦਿਨਾਂ ਦੇ ਤੁਹਾਡੇ ਮਾਰਚ ਦੇ ਕਰੰਟ ਅਫੇਅਰ ਕਵਰ ਹੋ ਜਾਣਗੇ ਤੇ ਜਿਹੜੇ ਤੁਹਾਡੇ ਪੇਪਰਾਂ ਵਾਸਤੇ ਸਫੀਸ਼ੀਐਂਟ ਆ। ਤੁਸੀਂ ਪੰਜਾਬ ਦਾ ਕੋਈ ਵੀ ਪੇਪਰ ਦੇਣਾ ਰਾਜੇ ਤੇ ਸਾਰੇ ਕਰੰਟ ਅਫੇਅਰ ਤੁਹਾਡੇ ਵਾਸਤੇ ਸਫੀਸ਼ੀਐਂਟ ਆ, ਤਾਂ ਕਰਕੇ ਕਿਸੇ ਬੱਚੇ ਨੇ ਕਰੰਟ ਅਫੇਅਰ ਛੱਡਣ ਦੀ ਕੋਸ਼ਿਸ਼ ਨਹੀਂ ਕਰਨੀ। ਤੇ ਬਾਕੀ ਦਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਗਾ ਕਿ ਆਪਣੇ ਕੋਲੇ ਸੋਹਣੇ ਚਾਰ ਤੋਂ ਪੰਜ ਬੈਚ ਚੱਲ ਰਹੇ, ਇੱਕ ਤਾਂ ਪੰਜਾਬ ਪੁਲਿਸ ਦਾ, ਇੱਕ ਪਟਵਾਰੀ, ਇੱਕ ਕਲਰਕ, ਇੱਕ ਆਲ ਪੰਜਾਬ ਐਗਜ਼ਾਮ, ਜਿਹਦੇ ਨਾਲ ਗਰੁੱਪ ਡੀ ਦੇ ਸਾਰੇ ਐਗਜ਼ਾਮ ਕਵਰ ਹੁੰਦੇ ਆ, ਤੇ ਇੱਕ ਆਪਣੇ ਕੋਲੇ ਪਟਵਾਰੀ ਹੋ ਗਿਆ, ਕਲਰਕ ਪੀਪੀ ਹੈ ਨਾ, ਇੱਕ ਬੀਡੀਓ ਦਾ। ਇਹ ਚਾਰ ਤੋਂ ਪੰਜ ਬੈਚ ਚੱਲ ਰਹੇ ਆ ਜੀ ਆਪਣੇ ਕੋਲੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ। ਮੈਥ ਅਤੇ ਇੰਗਲਿਸ਼ ਤੁਹਾਨੂੰ ਟ੍ਰਿਕਸ ਦੇ ਨਾਲ ਕਰਵਾਈ ਜਾਂਦੀ ਹੈ ਸੋਹਣਿਓ। ਤੇ ਬਾਕੀ ਆ ਜੇ ਸਾਰੀਆਂ ਕਲਾਸਾਂ ਤੁਹਾਡੀਆਂ ਜ਼ੀਰੋ ਲੈਵਲ ਤੋਂ ਹੋਣਗੀਆਂ, ਕਾਫੀ ਬੱਚੇ ਇਨਰੋਲ ਕਰ ਰਹੇ ਨੇ। ਬਾਕੀ ਦਾ ਸੌ ਪਰਸੈਂਟ ਆਪਣੀ ਗਾਰੰਟੀ ਹੋਊਗੀ ਕੰਟੈਂਟ ਦੀ, ਕਿ ਕੰਟੈਂਟ ਤੁਹਾਨੂੰ ਪੇਪਰ ਦੇ ਵਿੱਚ ਕਰਵਾਏ ਹੋਏ ਦੇ ਵਿੱਚੋਂ ਮਿਲੂਗੀ ਮਿਲੂਗਾ। ਬਾਕੀ ਤੁਸੀਂ ਸਿਲੈਕਸ਼ਨ ਦੇਖ ਸਕਦੇ ਹੋ ਕਿੰਨੇ ਕੈਂਡੀਡੇਟਾਂ ਦੀ ਹੋਈ ਹੈ, ਉਹਦੇ ਸਕਰੀਨਸ਼ਾਟ ਤੁਹਾਨੂੰ ਆਪਣੇ ਟੈਲੀਗ੍ਰਾਮ ਗਰੁੱਪ 'ਚ ਮਿਲ ਜਾਣਗੇ। ਤੇ ਇਹ ਰਾਜੇ ਬੈਚ ਜਿਹੜਾ ਤੁਸੀਂ ਜੁਆਇਨ ਕਰਨਾ ਗਾ, ਇਹ ਤੁਸੀਂ ਕਰ ਸਕਦੇ ਹੋ, ਆਪਣੀ ਐਪ ਡਾਊਨਲੋਡ ਕਰ ਸਕਦੇ ਹੋ ਪਲੇ ਸਟੋਰ ਤੋਂ, ਦੀਪ ਭੁੱਲਰ ਐਜੂਕੇਸ਼ਨ ਦਾ। ਜਿੰਨਾ ਬੱਚਿਆਂ ਕੋਲੇ ਆਈਫੋਨ ਹੈ ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਤੇ O R G code fill ਕਰਨਾ ਡਬਲ ਐਕਸ ਰੈਮ। ਇਹ ਐਪ ਰਾਜੇ ਤੁਸੀਂ ਲੈਪਟਾਪ ਦੇ ਵਿੱਚ ਵੀ ਚਲਾ ਸਕਦੇ ਹੋ। ਲੈਪਟਾਪ ਦੇ ਵਿੱਚ ਤੁਸੀਂ ਸਰਚ ਕਰਨਾ ਗੂਗਲ ਕ੍ਰੋਮ ਦੇ ਵਿੱਚ ਜਾ ਕੇ ਕਲਾਸ ਪਲੱਸ ਲੌਗਇਨ, ਠੀਕ ਹੈ ਜੀ, ਉੱਥੋਂ ਵੈਬਸਾਈਟ ਤੋਂ ਸਾਰਾ ਕੁਝ ਕਰ ਸਕਦੇ ਹੋ। ਤੇ ਬਾਕੀ ਜੇ ਕਿਸੇ ਬੱਚੇ ਨੂੰ ਕੋਈ ਬੈਚ ਪ੍ਰਤੀ ਪ੍ਰੋਬਲਮ ਹੁੰਦੀ ਹੈ, ਨੰਬਰ ਤੇ ਕਾਲ ਵੀ ਕਰ ਸਕਦਾ। ਚਲੋ ਚੱਲਦੇ ਹਾਂ ਜੀ ਪਹਿਲੇ ਪ੍ਰਸ਼ਨ ਤੇ, ਕੀ ਕਹਿ ਰਹੇ ਨੇ ਆਪਾਂ ਨੂੰ, ਠੀਕ ਹੈ ਜੀ। ਚਲੋ ਪਹਿਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਿਸ ਦੇਸ਼ ਦਾ ਸਰਵਉੱਚ ਨਾਗਰਿਕ ਪੁਰਸਕਾਰ ਆਰਡਰ ਆਫ ਦਾ ਡਰੁਕ ਗਿਲਪੋ ਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ? ਇਹ ਜੀ ਅਵਾਰਡ ਦਿੱਤਾ ਗਿਆ। ਦੇਖੋ ਇੱਕ ਪ੍ਰਸ਼ਨ ਤੁਹਾਡਾ ਇੱਥੋਂ ਹੀ ਬਣ ਜਾਣਾਗਾ ਕਿ ਆਰਡਰ ਆਫ ਦਾ ਡਰੰਕ ਗਲਪੋ ਇੱਕ ਅਵਾਰਡ ਹੈਗਾ, ਇਸ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ ਹੈਗਾ? ਇਸ ਨਾਲ ਜੀ ਆਪਣੇ ਨਰਿੰਦਰ ਸਿੰਘ ਮੋਦੀ ਜੀ ਨੂੰ, ਨਰਿੰਦਰ ਮੋਦੀ ਜੀ ਨੂੰ ਸਨਮਾਨਿਤ ਕੀਤਾ ਗਿਆ ਹੈਗਾ। ਨਰਿੰਦਰ ਸਿੰਘ ਮੋਦੀ ਕੋਲ ਜੋ ਤਾਂ ਠੀਕ ਹੈ ਜੀ, ਨਰਿੰਦਰ ਮੋਦੀ ਨੂੰ ਸਨਮਾਨਿਤ ਕੀਤਾ ਗਿਆ। ਤੇ ਇਹ ਭੂਟਾਨ ਦਾ ਪੁਰਸਕਾਰ ਹੈ ਜੀ, ਭੂਟਾਨ ਦਾ ਸਰਵਉੱਚ ਪੁਰਸਕਾਰ ਹੈ ਆਰਡਰ ਆਫ ਦਾ ਡਰੁਕ ਗਲੈਪੋ। ਹੁਣ ਪ੍ਰਸ਼ਨ ਕੀ ਬਣਨਾ? ਸਭ ਤੋਂ ਪਹਿਲਾਂ ਤਾਂ ਪ੍ਰਸ਼ਨ ਇਹ ਬਣਨਾ ਜੀ, ਇਹ ਅਵਾਰਡ ਨਾਲ ਸਨਮਾਨਿਤ ਕਿਹਨੂੰ ਕੀਤਾ ਗਿਆ? ਕਹਿਣਗੇ ਜੀ ਮੋਦੀ ਸਾਹਿਬ ਨੂੰ ਇਹਨਾਂ ਸਨਮਾਨਿਤ ਕੀਤਾ ਗਿਆ। ਇੱਕ ਪ੍ਰਸ਼ਨ ਤਾਂ ਇਹ ਬਣ ਗਿਆ। ਦੂਸਰਾ ਪ੍ਰਸ਼ਨ ਤੁਹਾਡਾ ਇਹ ਬਣ ਜਾਣਾ ਕਿ ਇਹ ਜਿਹੜਾ ਅਵਾਰਡ ਹੈ ਇਹ ਕਿਹੜੇ ਦੇਸ਼ ਦਾ ਅਵਾਰਡ ਹੈ? ਇਹ ਹੈਗਾ ਜੀ ਆਪਣੇ ਭੂਟਾਨ ਦਾ। ਤਾਂ ਕਰਕੇ ਜਿਹੜੀਆਂ ਚੀਜ਼ਾਂ ਵੀ ਕਰਵਾ ਰਹੇ ਹਾਂ ਉਹਨੂੰ ਧਿਆਨ ਨਾਲ ਪੜ੍ਹਨਾ ਇੱਕ ਤਾਂ ਤੁਹਾਡੇ ਵਾਸਤੇ। ਦੂਸਰੀ ਗੱਲ ਹੈ, ਤੁਸੀਂ ਪੰਜਾਬ ਦਾ ਕੋਈ ਵੀ ਪੇਪਰ ਦੇਣਾਗਾ, ਸਬ ਇੰਸਪੈਕਟਰ ਲੈ ਕੇ ਪਟਵਾਰੀ, ਤੁਹਾਡੇ ਵਾਸਤੇ ਕਰੰਟ ਅਫੇਅਰ ਸਫੀਸ਼ੀਐਂਟ। ਇਸ ਤੋਂ ਬਾਅਦ ਤੁਹਾਨੂੰ ਕਰੰਟ ਅਫੇਅਰ ਪੇਪਰ ਦੇ ਵਿੱਚ ਨਹੀਂ ਆਊਗਾ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕੀ ਕਹਿੰਦੇ ਜੀ? ਕਹਿੰਦੇ ਟੀਬੀ, ਜਿਹੜਾ ਆਪਾਂ ਆਮ ਤੌਰ ਤੇ ਟੀਬੀ ਕਹਿੰਦੇ ਨੇ, ਟੀਬੀ ਭਾਈ ਇਹਨੂੰ ਫਲਾਣੇ ਨੂੰ ਟੀਬੀ ਹੋ ਗਿਆ, ਇਹਦਾ ਜੀ ਫੇਫੜਿਆਂ ਦੀ ਬਿਮਾਰੀ ਹੁੰਦੀ ਹੈ ਨਾ, ਲੰਗਸ ਨੂੰ ਪ੍ਰੋਬਲਮ ਆ ਜਾਂਦੀ ਹੈ, ਲੰਗਸ ਨੂੰ।
ਰੇਸ਼ਾ ਜੰਮਣ ਕਰਕੇ ਲੰਗਸ ਨੂੰ ਪ੍ਰੋਬਲਮ ਆ ਜਾਂਦੀ ਹੈ ਅਤੇ ਇਹਨੂੰ ਆਪਾਂ ਟੀ ਬੀ ਕਹਿ ਦਿੰਦੇ। ਜੇਕਰ ਉਹ ਦੇਖੀਏ ਆਪਾਂ ਟਿਊਬਰਕਲੋਸਿਸ, ਕਈ ਵਾਰ ਟੀ ਬੀ ਦੀ ਫੁੱਲ ਫਾਰਮ ਪੁੱਛ ਲੈਣ, ਟਿਊਬਰ ਟਿਊਬਰਕਲੋਸਿਸ ਕਹਿ ਦਿੰਦੇ ਇਹਨੂੰ, ਅਤੇ ਪੰਜਾਬੀ ਦੇ ਵਿੱਚ ਇਹਨੂੰ ਆਪਾਂ ਤਪਦਿਕ ਕਹਿ ਦਿੰਦੇ ਹਾਂ। ਠੀਕ ਹੈ ਜੀ, ਆਮ ਭਾਸ਼ਾ ਦੇ ਵਿੱਚ ਇਹ ਜੀ ਦਿਵਸ ਮਨਾਇਆ ਜਾਂਦਾ ਹੈਗਾ ਹਰ ਸਾਲ। ਇਹ ਕਿਉਂ ਮਨਾਇਆ ਜਾਂਦਾ? ਇਹਦੇ ਵਿੱਚ ਜਾਗਰੂਕਤਾ ਫੈਲਾਈ ਜਾਂਦੀ ਹੈ ਕਿ ਟੀ ਬੀ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ, ਟੀ ਬੀ ਦੀ ਰੋਕਥਾਮ ਦੇ ਤਰੀਕੇ ਕੀ ਹੈ, ਸਾਰੀਆਂ ਚੀਜ਼ਾਂ ਤਾਂ ਇਹ ਸਾਨੂੰ ਕਵਰ ਹੋਣਗੇ ਜੀ। ਇਹ ਸਾਰਾ ਜਿਹੜਾ ਬਣਾਇਆ ਜਾਂਦਾ ਗਾ ਇਹ ਸਾਲ, ਇਹ ਮਨਾਇਆ ਜਾਂਦਾ ਚੌਵੀ ਮਾਰਚ ਨੂੰ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਅਗਲਾ ਪ੍ਰਸ਼ਨ ਦੇਖੋ। ਤੁਹਾਨੂੰ ਤੁਸੀਂ ਬਹੁਤ ਚੀਜ਼ਾਂ ਦੇਖੀਆਂ ਨੇ, ਸਟੀਲ ਤੋਂ ਤੁਹਾਨੂੰ ਬਹੁਤ ਪ੍ਰਸ਼ਨ ਆਉਂਦੇ ਆ। ਕਹਿੰਦੇ ਇੱਕ ਆਪਣੀ ਐਸੋਸੀਏਸ਼ਨ ਹੈਗੀ, ਕਿਹੜੀ? ਇੰਡੀਅਨ ਸਟੀਲ ਐਸੋਸੀਏਸ਼ਨ। ਕਿਹੜੀ ਸੋਹਣਿਓ? ਇੰਡੀਅਨ ਸਟੀਲ ਐਸੋਸੀਏਸ਼ਨ ਆਪਣੀ ਇੱਕ। ਠੀਕ ਹੈ ਜੀ, ਉਹਨਾਂ ਨੇ ਆਪਦਾ ਕੀ ਕੀਤਾ ਕਿ ਪ੍ਰੈਜ਼ੀਡੈਂਟ ਆ ਜਿਹੜਾ ਉਹ ਅਪੁਆਇੰਟ ਕਰਤਾ, ਪ੍ਰੈਜ਼ੀਡੈਂਟ ਅਪੁਆਇੰਟ ਕਰਤਾ ਉਹਨਾਂ ਨੇ। ਕਹਿੰਦੇ ਉਹ ਜਿਹੜਾ ਪ੍ਰੈਜ਼ੀਡੈਂਟ ਅਪੁਆਇੰਟ ਕਰਤਾ, ਉਹਦਾ ਨਾਮ ਕੀ ਆ? ਉਹਦਾ ਨਾਮ ਹੈਗਾ ਜੀ ਨਵੀਨ ਜਿੰਦਲ। ਠੀਕ ਹੈ ਜੀ, ਨਵੀਨ ਜਿੰਦਲ। ਅਤੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਆ, ਕਿਉਂਕਿ ਇਹਦੇ ਬਾਰੇ ਪ੍ਰਸ਼ਨ ਹਰ ਵਾਰੀ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਗਾ। ਅਤੇ ਇੱਕ ਪ੍ਰਸ਼ਨ ਇੱਕ ਹੋਰ ਲਾਇਆ ਗਿਆ ਜੀ ਆਪਣੇ ਇੱਕ ਪ੍ਰੈਜ਼ੀਡੈਂਟ, ਉਹ ਅਸ਼ਵਨੀ ਕੁਮਾਰ। ਦੇਖੋ, ਵੈਸੇ ਤਾਂ ਪ੍ਰਸ਼ਨ ਇੰਪੋਰਟੈਂਟ ਹੈ ਨਹੀਂ ਸੀ ਆਹ ਵਾਲਾ, ਕਿਉਂਕਿ ਅਸ਼ਵਨੀ ਕੁਮਾਰ ਪਰਸਨ ਇੰਪੋਰਟੈਂਟ ਹੈ, ਤਾਂ ਕਰਕੇ ਪ੍ਰਸ਼ਨ ਆਉਣ ਦੇ ਚਾਂਸ ਹੈ। ਐਫ ਈ ਓ, ਜਿਹਦੀ ਫੁੱਲ ਫਾਰਮ ਹੈਗੀ ਹੈ Federation of the Indian Export. Export ਮੀਨ ਜਿਹੜਾ ਚੀਜ਼ ਕੋਈ ਆਪਾਂ ਬਾਹਰ ਭੇਜਦੇ ਹਾਂ, ਫੈਡਰੇਸ਼ਨ ਬਣੀ ਹੋਈ ਇੰਡੀਆ ਤੋਂ। ਠੀਕ ਹੈ ਜੀ, ਆਰਗੇਨਾਈਜੇਸ਼ਨ ਆ, ਉਹਦਾ ਅਸ਼ਵਨੀ ਕੁਮਾਰ ਜੀ ਨੂੰ ਲਾਤਾ ਪ੍ਰੈਜ਼ੀਡੈਂਟ। ਦੋ ਲਾਏ ਗਏ, ਲਿਖ ਲਓ ਅਲੱਗ-ਅਲੱਗ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕੀ ਕਹਿੰਦੇ ਆ? ਕਹਿੰਦੇ ਜੀ ਈਸਰੋ ਹੈ ਜਿਹੜਾ, ਈਸਰੋ ਨੂੰ ਕਿਸ ਮਿਸ਼ਨ ਦੇ ਲਈ ਐਵੀਏਸ਼ਨ ਵੀਕ ਲੌਰੀਏਟਸ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ? ਕਿਹੜੇ ਵਾਸਤੇ ਰਾਜੇ ਈਸਰੋ? ਸਭ ਤੋਂ ਪਹਿਲਾਂ ਤੁਹਾਨੂੰ ਇਹੀ ਪ੍ਰਸ਼ਨ ਪੁੱਛਿਆ ਜਾਊਗਾ ਕਿ ਐਵੀਏਸ਼ਨ ਵੀਕ, ਠੀਕ ਹੈ ਜੀ, ਲੌਰੀਏਟਸ ਅਵਾਰਡ ਕਿਹੜੀ ਸੰਸਥਾ ਨੂੰ ਮਿਲਿਆ? ਤਾਂ ਉੱਥੇ ਤੁਸੀਂ ਕਹਿ ਦੇਣਾ ਈਸਰੋ ਨੂੰ ਮਿਲਿਆ। ਪਹਿਲਾ ਪ੍ਰਸ਼ਨ ਇੱਥੋਂ ਕਵਰ ਹੋਊਗਾ। ਦੂਜਾ ਪ੍ਰਸ਼ਨ ਕਿ ਈਸਰੋ ਨੂੰ ਭਾਈ ਇਹ ਅਵਾਰਡ ਮਿਲ ਤਾਂ ਗਿਆ, ਇਹ ਕਿਹੜੇ ਅਵਾਰਡ ਦੇ ਤਹਿਤ, ਕਿਹੜੀ ਉਹਦੇ ਮਤਲਬ ਕਿਹੜੀ ਮਿਸ਼ਨ ਦੇ ਤਹਿਤ ਇਹਨਾਂ ਨੂੰ ਇਹ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਹੈਗਾ, ਉਹ ਪੁੱਛ ਰਹੇ ਨੇ। ਇਹ ਕੀਤਾ ਜੀ ਇਹਨਾਂ ਨੂੰ ਚੰਦਰਯਾਨ ਥ੍ਰੀ ਵਾਸਤੇ। ਠੀਕ ਹੈ ਜੀ, ਚਲੋ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ ਆਪਾਂ ਨੂੰ? ਕਹਿੰਦੇ ਜੀ India has launched which operation to, ਠੀਕ ਹੈ ਜੀ, evacuate Indian citizen from Haiti. Haiti ਇੱਕ ਦੇਸ਼ ਆ ਸੋਹਣਿਓ, ਹੈਤੀ ਇੱਕ ਦੇਸ਼ ਹੈਗਾ। ਇਹ ਦੇਸ਼ ਆ ਸੋਹਣਿਓ ਜਿਹੜਾ ਹੈਤੀ, ਇਹਦੇ ਵਿੱਚ ਭਾਰਤੀ ਨਾਗਰਿਕਾਂ ਨੂੰ ਕੱਢਣ ਲਈ ਕਿਹੜਾ ਆਪਰੇਸ਼ਨ ਸ਼ੁਰੂ ਕੀਤਾ ਗਿਆ? ਕਾਫੀ ਲੋਕ ਇੱਥੇ ਸਮੱਸਿਆ ਦੇ ਵਿੱਚ ਫਸ ਗਏ ਸੀ ਭਾਰਤੀ, ਤਾਂ ਉਹਨਾਂ ਵਾਸਤੇ ਇੱਕ ਇਹਨਾਂ ਨੇ ਕੀ ਸ਼ੁਰੂ ਕੀਤਾ ਗਾ? ਇੱਕ ਆਪਰੇਸ਼ਨ ਸ਼ੁਰੂ ਕੀਤਾ ਗਾ। ਉਹ ਆਪਰੇਸ਼ਨ ਦਾ ਨਾਮ ਕੀ ਹੈਗਾ? ਆਪਰੇਸ਼ਨ ਇੰਦਰਾਵਤੀ। ਹੁਣ ਜਦੋਂ ਆਪਣੀ ਆਪਰੇਸ਼ਨਾਂ ਦੀ ਗੱਲ ਚੱਲਦੀ ਪਈ ਤਾਂ ਕਈ ਆਪਰੇਸ਼ਨ ਚਲਾਏ ਗਏ ਸੀ ਸੋਹਣੇ। ਵੈਸੇ ਤੁਹਾਨੂੰ ਮੈਂ ਪਿਛਲੀ ਵਾਰ ਕਵਰ ਕਰਵਾ ਕੇ ਆਇਆ ਗਾ, ਇਹਦੇ ਜੇ ਪੀ ਡੀ ਐਫ ਦੇ ਵਿੱਚ ਨਾ ਟਾਈਪ ਕਰਨ ਵਾਲੇ ਰਹਿ ਗਏ ਸੀ, ਤਾਂ ਕਰਕੇ ਤੁਹਾਨੂੰ ਮੈਂ ਆਪਦੇ ਬੇਸ 'ਤੇ ਲਿਖਾ ਦੇਣਾ ਨਾਲ, ਅਤੇ ਜ਼ਰੂਰ ਦੇਖਣੇ ਤੁਸੀਂ ਇੱਕ ਵਾਰੀ। ਠੀਕ ਹੈ ਜੀ, ਚਲੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਇੱਥੇ ਲਿਖ ਦਿੰਦਾ ਤੁਹਾਨੂੰ ਮੈਂ। ਇੱਕ ਆਪਣਾ ਆ ਗਿਆ ਸਭ ਤੋਂ ਪਹਿਲੇ ਨੰਬਰ 'ਤੇ ਆਪਰੇਸ਼ਨ ਗੰਗਾ। ਜਿਹੜਾ ਆਪਰੇਸ਼ਨ ਗੰਗਾ ਸੋਹਣਿਓ, ਇਹ ਤੁਹਾਨੂੰ ਪਤਾ ਹੋਣਾ ਰੂਸ ਤੇ ਯੂਕਰੇਨ ਦੀ ਜੰਗ ਲੱਗੀ ਸੀ, ਰੂਸ ਤੇ ਰਸ਼ੀਆ ਤੇ ਯੂਕਰੇਨ, ਠੀਕ ਹੈ ਜੀ, ਇਹਨੇ ਜੰਗ ਲੱਗੀ ਸੀ। ਉਦੋਂ ਜਿਹੜੇ ਉੱਥੇ ਭਾਰਤੀ ਫਸ ਗਏ ਸੀ, ਉਹਨਾਂ ਨੂੰ ਕੱਢਣ ਵਾਸਤੇ ਆਪਰੇਸ਼ਨ ਗੰਗਾ ਚਲਾਇਆ ਗਿਆ ਸੀ। ਇਸ ਤੋਂ ਬਾਅਦ ਇੱਕ ਆਪਰੇਸ਼ਨ ਤੁਸੀਂ ਹੋਰ ਸੁਣਿਆ ਹੋਣਾ ਨਾਮ, ਆਪਰੇਸ਼ਨ, ਮੈਂ ਓਪੀ ਲਿਖੂਗਾ ਆਪਰੇਸ਼ਨ ਨੂੰ, ਠੀਕ ਹੈ ਜੀ, ਆਪਰੇਸ਼ਨ ਕਵੇਰੀ। ਆਪਰੇਸ਼ਨ ਕਵੇਰੀ ਜਿਹੜਾ ਇਹ ਹੈ ਜੀ, ਇਹ ਕੀ ਹੋਇਆ ਸੀ? ਸੁਡਾਨ ਦੇ ਵਿੱਚ ਹਿੰਸਾ ਫੈਲ ਗਈ ਸੀ। ਸੁਡਾਨ ਦੇਸ਼ ਦੇ ਵਿੱਚ ਸੁਡਾਨ ਦੇਸ਼ ਦੇ ਵਿੱਚ ਹਿੰਸਾ ਫੈਲ ਗਈ ਸੀ, ਕਾਫੀ ਉੱਥੇ ਮਤਲਬ ਦੰਗੇ ਹੋਣ ਲੱਗ ਗਏ ਸੀ, ਤਾਂ ਉੱਥੋਂ ਜਿਹੜੇ ਆਪਣੇ ਭਾਰਤੀ ਸੀ ਉਹਨਾਂ ਨੂੰ ਬਚਾਉਣ ਵਾਸਤੇ ਆਪਰੇਸ਼ਨ ਕਵੇਰੀ ਚਲਾਇਆ ਗਿਆ ਸੀ। ਤੀਜੇ ਨੰਬਰ ਤੁਸੀਂ ਯਾਦ ਕਰਨਾਗਾ ਆਪਰੇਸ਼ਨ, ਓਪੀ ਮੈਂ ਲਿਖੂਗਾ ਆਪਰੇਸ਼ਨ ਨੂੰ, ਆਪਰੇਸ਼ਨ ਦੇਵੀ ਸ਼ਕਤੀ। ਆਪਰੇਸ਼ਨ ਦੇਵੀ ਸ਼ਕਤੀ, ਜਿਹੜਾ ਇਹ ਆਪਰੇਸ਼ਨ ਦੇਵੀ ਸ਼ਕਤੀ ਸੀ ਸੋਹਣਿਓ, ਇਹ ਕੀ ਹੋਇਆ? ਤੁਹਾਨੂੰ ਪਤਾ ਕਿ ਕਾਬਲ ਦੀ ਜਿਹੜੀ ਰਾਜਧਾਨੀ ਹੈਗੀ, ਅਫਗਾਨਿਸਤਾਨ ਦੀ ਰਾਜਧਾਨੀ ਜਿਹੜੀ ਕਾਬਲ, ਠੀਕ ਹੈ ਜੀ, ਅਫਗਾਨਿਸਤਾਨ ਦੀ ਜਿਹੜੀ ਰਾਜਧਾਨੀ ਹੈ ਕਾਬਲ, ਉੱਥੇ ਜਦੋਂ ਤਾਲਿਬਾਨ ਨੇ ਹਮਲਾ ਕੀਤਾ ਸੀ, ਤਾਲਿਬਾਨ ਨੇ, ਉਦੋਂ ਜਿਹੜੇ ਆਪਣੇ ਭਾਰਤੀ ਉੱਥੇ ਫਸੇ ਹੋਏ ਸੀ ਉਹਨਾਂ ਨੂੰ ਕੱਢਣ ਵਾਸਤੇ ਆਪਰੇਸ਼ਨ ਦੇਵੀ ਸ਼ਕਤੀ ਚਲਾਇਆ ਗਿਆ ਸੀ। ਨੰਬਰ ਚਾਰ ਤੇ ਜਿਹੜੀ ਇੰਪੋਰਟੈਂਟ ਆ ਉਹ ਹੈਗੀ ਆ ਆਪਰੇਸ਼ਨ ਕਰੁਣਾ। ਜਿਹੜੀ ਆਪਰੇਸ਼ਨ ਕਰੁਣਾ ਹੈਗੀ, ਇਹ ਤੁਹਾਨੂੰ ਪਤਾ ਹੋਣਾ ਜੀ, ਜਿਹੜਾ ਉੱਥੇ ਮਿਆਂਮਾਰ ਦੇਸ਼ ਆਪਣਾ ਮਿਆਂਮਾਰ, ਉੱਥੇ ਚੱਕਰਵਾਤ ਆ ਗਏ ਸੀ, ਠੀਕ ਹੈ ਜੀ, ਜਿਵੇਂ ਕਿ ਆਪਾਂ ਕਹਿੰਦੇ ਨੇ ਤੂਫਾਨ, ਭੁਚਾਲ, ਵਿੱਚ ਨਦੀਆਂ ਉਹ ਹੜ੍ਹ, ਉਹ ਚੀਜ਼ ਆ ਗਈ ਸੀ ਮਿਆਂਮਾਰ ਦੇ ਵਿੱਚ। ਉਦੋਂ ਤੋਂ ਕੱਢਣ ਵਾਸਤੇ, ਠੀਕ ਹੈ ਜੀ, ਇੱਕ ਪ੍ਰਭਾਵਿਤ ਲੋਕਾਂ ਨੂੰ ਉੱਥੋਂ ਕੱਢਣ ਵਾਸਤੇ ਚਲਾਈ ਸੀ ਇਹ, ਮਿਆਂਮਾਰ ਆਪਣੇ 'ਚ ਹੈ, ਠੀਕ ਹੈ ਜੀ, ਤਾਂ ਕਰਕੇ ਆਪਰੇਸ਼ਨ ਕਰੋਨਾ ਚਲਾਇਆ ਗਿਆ ਸੀ। ਲਾਸਟ ਜਿਹੜੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈਗੀ ਉਹ ਹੈਗਾ ਆਪਰੇਸ਼ਨ ਬੰਦੇ ਮਾਤਰਮ। ਜਿਹੜਾ ਆਪਰੇਸ਼ਨ ਬੰਦੇ ਮਾਤਰਮ ਹੈਗਾ, ਇਹ ਚਲਾਇਆ ਗਿਆ ਸੀ ਰਾਜੇ ਆਪਣੇ ਉਹ ਟਾਈਮ ਦੇ ਵਿੱਚ ਜਦੋਂ ਕਰੋਨਾ ਸੀ, ਕਰੋਨਾ ਦੇ ਸਮੇਂ, ਠੀਕ ਹੈ ਜੀ। ਇਹ ਚੀਜ਼ਾਂ ਯਾਦ ਕਰਨੀਆਂ। ਚਲੋ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਆਹ ਪ੍ਰਸ਼ਨ ਵੀ ਆਪਣੇ ਵਾਸਤੇ ਇੰਪੋਰਟੈਂਟ ਹੈ। ਕਹਿੰਦੇ ਜਿਹੜੇ ਤੁਹਾਨੂੰ ਪਤਾ ਜੀ ਪੈਰਿਸ ਦੇ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਹੈ, ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੇ ਉਦਘਾਟਨੀ ਸਮਾਰੋਹ ਜਿਹੜਾ ਹੋਇਆ, ਉਹਦੇ ਵਿੱਚ ਕਿਹੜਾ ਭਾਰਤ ਦਾ ਭਾਰਤ ਦਾ ਉਹ ਖਿਡਾਰੀ ਹੈਗਾ ਜਿਹਨੇ ਕੀ ਕੀਤਾ ਜੀ, ਝੰਡਾ ਬਰਦਾਰ ਕੌਣ ਹੋਵੇਗਾ? ਠੀਕ ਹੈ ਜੀ, ਫਲੈਗ ਬੀਅਰ ਜਦੋਂ ਮੂਹਰੇ ਸ਼ੁਰੂਆਤ ਕਰਦੇ ਹੁੰਦੇ ਓਪਨ ਸੈਰਾਮਨੀ ਦੇ ਵਿੱਚ ਭਾਰਤ ਦਾ ਕਿਹੜਾ ਖਿਡਾਰੀ ਜਿਹੜਾ ਝੰਡਾ ਪਹਿਨ ਕੇ ਜਾਊਗਾ, ਠੀਕ ਹੈ ਜੀ, ਉਹ ਪੁੱਛ ਰਹੇ ਨੇ ਆਪਾਂ ਨੂੰ। ਤਾਂ ਦੱਸੋ ਜੀ, ਤੁਹਾਡੇ ਅੱਗੇ ਕਾਫੀ ਆਪਸ਼ਨ ਦਿੱਤੀਆਂ ਹੋਈਆਂ ਗੀਆਂ, ਤੇ ਦੱਸੋ ਜੇ ਤੁਹਾਨੂੰ ਕਿਸੇ ਕੈਂਡੀਡੇਟ ਨੂੰ ਪਤਾ ਹੈਗਾ। ਤਾਂ ਇਹਦਾ ਆਨਸਰ ਆਪਣਾ ਹੈਗਾ ਜੀ ਅਚੰਤਾ ਸ਼ਰਤ ਕਮਲ, ਠੀਕ ਹੈ ਜੀ। ਚਲੋ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਦੇ ਵਿੱਚ ਕਹਿੰਦੇ ਇੱਕ ਆਪਾਂ ਐਕਸਰਸਾਈਜ਼ ਕਰਦੇ ਆ ਸੋਹਣਿਓ। ਕਿਹੜੀ ਐਕਸਰਸਾਈਜ਼ ਕਰਦੇ ਆ ਆਪਾਂ? ਆਪਾਂ ਐਕਸਰਸਾਈਜ਼ ਕਰਦੇ ਆ ਟਰਾਈਲੈਟ। ਇਹ ਇੱਕ ਮੈਰੀਟਾਈਮ ਐਕਸਰਸਾਈਜ਼ ਹੈ ਸੋਹਣਿਓ। ਇਹ ਕਿਹੜੇ ਕਿਹੜੇ ਦੇਸ਼ ਆਪਸ ਦੇ ਵਿੱਚ ਮਿਲ ਕੇ ਕਰਦੇ ਆ? ਬਾਹਲਾ ਮੈਂ ਡੀਪਲੀ ਤੁਹਾਨੂੰ ਤਾਂ ਨਹੀਂ ਲੈ ਕੇ ਜਾਂਦਾ, ਜਿਹੜੀਆਂ ਚੀਜ਼ਾਂ ਇੰਪੋਰਟੈਂਟ ਸੀ ਉਹੀ ਦੱਸ ਜਾਣਕਾਰੀ ਕਰਾਂਗੇ। ਟਰਾਈਲੈਟ ਦੇ ਵਿੱਚ ਤੁਸੀਂ ਐਂ ਯਾਦ ਕਰ ਲਿਓ, I M T ਯਾਦ ਕਰ ਲਿਓ ਬਸ ਇਕੱਲਾ, ਠੀਕ ਹੈ ਜੀ। I M T ਯਾਦ ਕਰ ਲਿਓ। ਆਈ ਦਾ ਮਤਲਬ ਇੰਡੀਆ, ਐਮ ਦਾ ਮਤਲਬ ਮੋਜ਼ਾਮਬੀਕ, ਤੰਜ਼ਾਨੀਆ। ਇਹ ਅਕਸਰ ਆਈ ਵਾਰ ਹੁੰਦੀ ਹੈ, ਤਾਂ ਕਰਕੇ ਆਪਣੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈਗੀ। ਤੇ ਹੁਣ ਆਹ ਪ੍ਰਸ਼ਨ ਵੀ ਆਪਣੇ ਵਾਸਤੇ ਥੋੜ੍ਹਾ ਜਿਹਾ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਆਮ ਪ੍ਰਸ਼ਨਾਂ ਨਾਲੋਂ। ਕੀ ਕਹਿ ਰਹੇ ਨੇ? ਕਹਿੰਦੇ ਜੀ ਇੱਕ ਅਰਥ ਆਵਰ, ਠੀਕ ਹੈ ਜੀ, ਅਰਥ ਆਵਰ ਵਾਸਤੇ ਇਹਨਾਂ ਦੇ ਵਿੱਚੋਂ ਕਿਹੜੀ ਸਟੇਟਮੈਂਟ ਸਹੀ ਹੈਗੀ? ਕਹਿੰਦੇ ਇਹ ਯੂ ਐਨ ਈ ਪੀ ਅਤੇ ਯੂਨੈਸਕੋ ਦੀ ਪਹਿਲ ਕਦਮੀ ਹੈ, ਬਿਲਕੁਲ ਸਹੀ ਗੱਲ ਹੈ ਜੀ। ਕਹਿੰਦੇ ਇਹ ਇੱਕ ਅੰਦੋਲਨ ਹੈ ਜਿਸ ਵਿੱਚ ਭਾਗੀਦਾਰ ਹਰ ਸਾਲ ਇੱਕ ਖਾਸ ਦਿਨ ਵਿੱਚ ਇੱਕ ਘੰਟੇ ਲਈ ਲਾਈਟਾਂ ਬੰਦ ਕਰਨਗੇ, ਠੀਕ ਹੈ ਜੀ। ਜਲਵਾਯੂ ਤਬਦੀਲੀ ਬਾਰੇ ਜਾਗਰੂਕਤਾ ਕਰਨ ਦੇ ਲਈ ਗ੍ਰਹਿ ਨੂੰ ਬਚਾਉਣ ਲਈ ਇੱਕ ਅੰਦੋਲਨ ਹੈ, ਠੀਕ ਹੈ ਜੀ। ਇਹ ਪੁੱਛ ਰਹੇ ਨੇ ਕਿ ਇਹਨਾਂ 'ਚੋਂ ਕਿਹੜੀ ਚੀਜ਼ ਹੈਗੀ ਜਾਂ ਸਾਰੇ ਸਹੀ ਹੈ। ਤਾਂ ਰਾਜੇ ਇਹ ਪ੍ਰਸ਼ਨ ਦੇ ਵਿੱਚ ਥੋੜ੍ਹੀ ਜਿਹੀ ਮਿਸਟੇਕ ਹੋਈ ਵੀ ਹੈ। ਹੁਣ ਤੁਸੀਂ ਦੱਸਣਾ ਮੈਨੂੰ ਇਹ ਪ੍ਰਸ਼ਨ ਆਨਸਰ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਦੱਸੂਗਾ, ਠੀਕ ਹੈ ਜੀ, ਕਿ ਇਹਦਾ ਆਨਸਰ ਸਹੀ ਕੀ ਆਊਗਾ, ਠੀਕ ਹੈ, ਤੁਸੀਂ ਦੱਸਣਾ ਹੈਗਾ। ਤੇ ਇਹਦਾ ਥੀਮ ਜ਼ਰੂਰ ਯਾਦ ਕਰ ਲਿਓ, ਅਰਥ ਆਵਰ ਦਾ ਥੀਮ ਆ ਪਿਆ ਹੈਗਾ, ਠੀਕ ਹੈ ਜੀ, ਯਾਦ ਜ਼ਰੂਰ ਕਰ ਲਿਓ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਤੁਹਾਨੂੰ ਪਤਾ ਹੈ ਜੀ ਆਈ ਪੀ ਐਲ ਦੇ ਮੈਚ ਚੱਲ ਰਹੇ ਆ, ਠੀਕ ਹੈ। ਸੋ ਸਭ ਤੋਂ ਪਹਿਲਾਂ ਪ੍ਰਸ਼ਨ ਇਹੀ ਬਣਦਾ, ਜਿਹੜੇ ਆਈ ਪੀ ਐਲ ਦੀ ਫੁੱਲ ਫਾਰਮ ਹੈਗੀ ਇੰਡੀਅਨ ਪ੍ਰੀਮੀਅਮ ਲੀਗ, ਇਹ ਬਾਈ ਮਾਰਚ ਤੋਂ ਸ਼ੁਰੂ ਹੋ ਰਹੇ ਨੇ, ਠੀਕ ਹੈ ਜੀ। ਤੇ ਇਹ ਜੇ ਸ਼ੋਅ ਹੋ ਰਿਹਾ, ਕਿੰਨਵਾਂ ਐਡੀਸ਼ਨ ਸ਼ੋਅ ਸ਼ੁਰੂ ਹੋ ਰਿਹਾ ਇਸ ਵਾਰ ਆਈ ਪੀ ਐਲ ਦਾ? ਐਡੀਸ਼ਨ ਕਿੰਨਵਾਂ ਸ਼ੁਰੂ ਹੋ ਰਿਹਾ ਆਈ ਪੀ ਐਲ ਦਾ, ਉਹ ਪੁੱਛ ਰਹੇ ਨੇ ਆਪਾਂ ਨੂੰ। ਇਹ ਸ਼ੁਰੂ ਹੋ ਰਿਹਾ ਜੀ ਸਤਾਰਵਾਂ ਐਡੀਸ਼ਨ। ਬੀ ਨੰਬਰ ਆਪਸ਼ਨ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈ ਪ੍ਰਸ਼ਨ ਦਾ। ਇਸ ਤੋਂ ਬਾਅਦ ਸ਼ੰਘਾਈ ਕਾਰਪੋਰੇਸ਼ਨ ਦਾ ਮੈਨੂੰ ਤਾਂ ਲੱਗਦਾ ਕੋਈ ਇਹੋ ਜਿਹਾ ਪੇਪਰ ਹੈ ਨਹੀਂ ਜਿਹਦੇ ਵਿੱਚ ਐਸ ਸੀ ਓ ਤੋਂ ਕੋਈ ਪ੍ਰਸ਼ਨ ਨਾ ਆਇਆ ਹੋਵੇ, ਠੀਕ ਹੈ ਜੀ। ਕੀ ਕਹਿੰਦੇ? ਕਹਿੰਦੇ ਐਸ ਸੀ ਓ, ਜਿਹਨੂੰ ਆਪਾਂ ਕਹਿੰਦੇ ਹਾਂ ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ, ਠੀਕ ਹੈ ਜੀ। ਕਹਿੰਦੇ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੰਘਾਈ ਸਹਿਯੋਗ ਸੰਗਠਨ ਸਟਾਰਟਅਪ ਫੋਰਮ ਦਾ ਚੌਥਾ ਸੰਸਕਰਨ ਕਿੱਥੇ ਆਯੋਜਿਤ ਕੀਤਾ ਗਿਆ ਹੈਗਾ? ਚੌਥਾ ਸੰਸਕਰਨ ਜਿਹੜਾ ਦਾ ਹੋਇਆ, ਇਹ ਕਿੱਥੇ ਆਯੋਜਿਤ ਕੀਤਾ ਗਿਆ? ਇਹ ਆਯੋਜਿਤ ਕੀਤਾ ਗਿਆ ਜੀ ਆਪਣਾ ਨਵੀਂ ਦਿੱਲੀ ਦੇ ਵਿੱਚ ਐਸ ਸੀ ਓ ਦਾ। ਸੋ ਇਹ ਨਹੀਂ ਹੈਗਾ ਕਿ ਜ਼ਰੂਰੀ ਇਹੀ ਪੁੱਛਣਗੇ, ਠੀਕ ਹੈ ਜੀ। ਸੋ ਤੁਸੀਂ ਇਹ ਪੁੱਛ ਸਕਦੇ ਕਿ ਸ਼ੰਘਾਈ ਕਾਰਪੋਰੇਸ਼ਨ ਇਸ ਵਾਰ ਕਿੰਨਵਾਂ ਐਡੀਸ਼ਨ ਹੋਇਆ, ਤੁਸੀਂ ਕਹਿੰਦੇ ਚੌਥਾ ਐਡੀਸ਼ਨ ਹੋਇਆ ਹੈਗਾ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਮੋਦੀ ਜੀ ਨਾਲ ਰਿਲੇਟਡ ਪ੍ਰਸ਼ਨ ਆ ਗਿਆ। ਕੀ ਕਹਿ ਰਹੇ ਨੇ ਮੋਦੀ ਜੀ? ਕਹਿੰਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਸਮਿਟ ਫਾਰ ਡੈਮੋਕ੍ਰੇਸੀ ਨੂੰ ਸੰਬੋਧਿਤ ਕੀਤਾ। ਸਮਿਟ ਫਾਰ ਡੈਮੋਕ੍ਰੇਸੀ ਪਹਿਲ ਕਿਸ ਦੇਸ਼ ਦੇ ਰਾਸ਼ਟਰਪਤੀ ਦੁਆਰਾ ਸ਼ੁਰੂ ਕੀਤੀ ਗਈ ਸੀ? ਠੀਕ ਹੈ ਜੀ, ਸਮਿਟ ਆਫ ਡੈਮੋਕ੍ਰੇਸੀ ਦਾ ਜੀ ਇਹਨੂੰ ਕੀ ਕੀਤਾ ਗਿਆ, ਸੰਬੋਧਿਤ ਕਿਹਨੇ ਕੀਤਾ? ਮੋਦੀ ਸਾਹਿਬ ਨੇ ਕੀਤਾ। ਡਾਇਰੈਕਟ ਪ੍ਰਸ਼ਨ ਇੱਥੋਂ ਪੁੱਛਿਆ ਜਾ ਸਕਦਾ ਗਾ ਜੀ, ਸਮਿਟ ਹੋਈ ਹੈ ਡੈਮੋਕ੍ਰੇਸੀ ਨੂੰ ਲੈ ਕੇ, ਠੀਕ ਹੈ ਜੀ, ਉਹਨੂੰ ਐਡਰੈਸ ਕਿਹਨੇ ਕੀਤਾ ਇਸ ਵਾਰ, ਉਹਨੂੰ ਸੰਬੋਧਿਤ ਕਿਹਨੇ ਕੀਤਾ? ਤਾਂ ਮੋਦੀ ਸਾਹਿਬ ਨੇ ਕੀਤਾ। ਕਹਿੰਦੇ ਜਿਹੜੀ ਇਹ ਡੈਮੋਕ੍ਰੇਸੀ ਹੈ, ਸਮਿਟ ਆਫ ਡੈਮੋਕ੍ਰੇਸੀ, ਇਹਦੀ ਸ਼ੁਰੂਆਤ ਕਿਹੜੇ ਦੇਸ਼ ਦੇ ਰਾਸ਼ਟਰਪਤੀ ਨੇ ਕੀਤੀ ਸੀ, ਇਹ ਆਪਾਂ ਤੋਂ ਪੁੱਛ ਰਹੇ ਨੇ। ਤਾਂ ਇਹ ਕਰੀ ਸੀ ਜੀ ਅਮਰੀਕਾ ਦੇ ਰਾਸ਼ਟਰਪਤੀ ਨੇ, ਠੀਕ ਹੈ ਜੀ। ਅਮਰੀਕਾ ਦੇਸ਼ ਨੇ ਸਭ ਤੋਂ ਪਹਿਲਾਂ ਸ਼ੁਰੂ ਕੀਤੀ ਡੈਮੋਕ੍ਰੇਸੀ ਸਮਿਟ। ਇਸ ਤੋਂ ਬਾਅਦ ਚੱਲਦੇ ਹਾਂ ਅਗਲੇ ਤੇ। ਪ੍ਰਸ਼ਨ ਆਪਣੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਵਾਟਰ ਡੇ ਹੈਗਾ। ਕਹਿੰਦੇ ਵਰਲਡ ਵਾਟਰ ਡੇ ਹੈ ਰਾਜੇ, ਇਹ ਕਦੋਂ ਮਨਾਇਆ ਜਾਂਦਾ ਹੈਗਾ? ਤਾਂ ਇਹ ਬਾਈ ਮਾਰਚ ਨੂੰ ਮਨਾਇਆ ਜਾਂਦਾ ਹੈਗਾ। ਵਾਟ ਵਰਲਡ ਵਾਟਰ ਡੇ ਕਦੋਂ ਮਨਾਇਆ ਜਾਂਦਾ ਹੈਗਾ? ਹਰ ਸਾਲ ਬਾਈ ਮਾਰਚ ਨੂੰ ਮਨਾਇਆ ਜਾਂਦਾ ਹੈਗਾ। ਕਹਿੰਦੇ ਇਹਦਾ ਥੀਮ ਕੀ ਹੈਗਾ?
ਇਹਦਾ ਥੀਮ ਕੀ ਹੈਗਾ? ਥੀਮ ਪੁੱਛ ਰਹੇ ਨੇ। ਜਿੰਨਾ ਇੰਪੋਰਟੈਂਟ ਇਹਦਾ ਡੇਟ ਹੈਗੀ ਬਾਈ ਮਾਰਚ ਨੂੰ ਇਹ ਮਨਾਇਆ ਜਾਂਦਾ ਗਾ, ਉਸ ਤੋਂ ਕਿਤੇ ਜ਼ਿਆਦਾ ਇੰਪੋਰਟੈਂਟ ਸੋਹਣਿਓ ਇਹਦਾ ਕੀ ਹੈਗਾ? ਵਿਸ਼ਾ ਹੈਗਾ। ਵਿਸ਼ਾ ਇਹਦਾ ਕੀ ਹੈਗਾ? ਵਿਸ਼ਾ ਹੈਗਾ ਇਹਦਾ water for peace. Water for peace ਇਹਦਾ ਜਿਹੜਾ ਹੈਗਾ ਵਿਸ਼ਾ ਹੈਗਾ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਆਹ ਪ੍ਰਸ਼ਨ ਵੀ ਤੁਹਾਨੂੰ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਜੀ, ਜਿਹੜੇ ਮੈਂ ਪ੍ਰਸ਼ਨ ਤੁਹਾਨੂੰ ਕਰਵਾ ਰਿਹਾ ਹੈਗਾ, ਜਿੰਨੇ ਵੀ ਕਰਵਾ ਰਿਹਾ, ਇਹ ਸਾਰੇ ਹਾਈਲਾਈਟਡ ਪ੍ਰਸ਼ਨ ਹੈਗੇ, ਠੀਕ ਹੈ ਜੀ। ਜਿਹੜਾ ਵੀ ਕੋਈ ਪੇਪਰ ਵਾਲਾ ਪਾਊਗਾ, ਭਾਵੇਂ ਉਹ ਐਸ ਐਸ ਸੀ ਦੇ ਪੇਪਰ 'ਚ ਪਾਵੇ, ਕਿਸੇ ਵੀ ਪੇਪਰ ਦੇ ਵਿੱਚ ਪਾਵੇ, ਉਹ ਇਹ ਕਰੰਟ ਅਫੇਅਰ ਹੀ ਆਪ ਨੂੰ ਪੇਪਰ ਦੇ ਵਿੱਚ ਪੈਂਦੇ ਹੁੰਦੇ ਆ। ਆਪਾਂ ਕੀ ਕਰਕੇ ਵਗ ਜਾਂਦੇ ਆ? ਆਪਾਂ ਕਰਕੇ ਵਗ ਜਾਂਦੇ ਆ ਪੁੱਠੇ ਸਿੱਧੇ ਕਰੰਟ ਅਫੇਅਰ, ਜਿਹੜੇ ਬਿਲਕੁਲ ਸੌਖੇ ਹੁੰਦੇ ਆ, ਜਿਹੜੇ ਬਿਲਕੁਲ ਸੌਖੇ ਹੁੰਦੇ, ਜਿਹਦਾ ਕੋਈ ਵਜੂਦ ਹੀ ਨਹੀਂ ਹੁੰਦਾ, ਉਹੀ ਕਰੰਟ ਅਫੇਅਰ ਕਰਕੇ ਫਿਰ ਤੁਸੀਂ ਕਹਿੰਦੇ ਹੋ ਪੇਪਰ ਜਾ ਕੇ ਆਉਂਦਾ ਨਹੀਂ। ਇਹ ਰਾਜੇ ਮੈਂ ਇਹ ਗੱਲਾਂ ਕੋਈ ਵੈਸੇ ਨਹੀਂ ਕਹਿ ਰਿਹਾ, ਐਕਸਪੀਰੀਅੰਸ ਦੇ ਹਿਸਾਬ 'ਤੇ ਕਹਿ ਰਿਹਾ ਹੈਗਾ। ਮੇਰੇ ਕੋਲੇ ਅੱਜ ਦੇ ਟਾਈਮ ਦੇ ਵਿੱਚ ਵੀ ਉਨੇ ਕੈਂਡੀਡੇਟ ਸਟੱਡੀ ਕਰਦੇ ਆ ਜਿੰਨੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਕਰਦੇ ਸੀ, ਠੀਕ ਹੈ ਜੀ। ਕਾਰਨ ਇਹ ਹੈਗਾ ਕਿ ਆਪਣਾ ਕੰਟੈਂਟ ਬੱਚੇ ਨੂੰ ਪੇਪਰ ਵਿੱਚ ਜਾ ਕੇ ਮਿਲਦਾ ਗਾ, ਠੀਕ ਹੈ ਜੀ। ਬਹੁਤ ਬੱਚਿਆਂ ਦੀ ਜਿਹਨੇ ਸਿਲੈਕਸ਼ਨ ਨਹੀਂ ਹੋਈ, ਉਹ ਬੱਚਿਆਂ ਦਾ ਮੈਨੂੰ ਕੋਲ ਫੋਨ ਕਰਕੇ ਇਹੀ ਕਾਰਨ ਹੁੰਦਾ ਕਿ ਸਰ ਕੰਟੈਂਟ ਵੱਲੋਂ ਕੋਈ ਘਾਟ ਨਹੀਂ ਸੀ, ਥੋੜ੍ਹੀ ਸਾਥੋਂ ਮਿਹਨਤ ਘੱਟ ਹੋਈ, ਸਾਨੂੰ ਟਾਈਮ ਨਹੀਂ ਨਿਕਲਿਆ, ਠੀਕ ਹੈ ਜੀ। ਤਾਂ ਕਰਕੇ ਕਹਿਣਾ ਕਿ ਟਾਈਮ ਤੁਹਾਡੇ ਕੋਲ ਜੇ ਹੈਗਾ ਉਹਦੀ ਸਹੀ ਵਰਤੋਂ ਕਰੋ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਚੱਲਦੇ ਆਹ ਦੱਸੋ, ਦੇਖੋ ਪ੍ਰਸ਼ਨ ਜੀ, ਇਹ ਡੀ ਜੀ ਲਾਤਾ ਨਵਾਂ ਡੀ ਜੀ, ਡੀ ਜੀ ਕਿਹਨੂੰ ਲਾਤਾ? ਆਲ ਇੰਡੀਆ ਰੇਡੀਓ ਦਾ ਨਵਾਂ ਡਾਇਰੈਕਟਰ ਜਨਰਲ ਲਾਤਾ। ਤੇ ਇਹ ਕਹਿੰਦੇ ਲਾ ਕਿਹਨੂੰ ਦਿੱਤਾ? ਇਹ ਲਾਤਾ ਜੀ ਆਪਣੇ ਮੌਸਮੀ ਚੱਕਰਵਰਤੀ ਜੀ ਨੂੰ। ਮੌਸੂਮੀ ਚੱਕਰਵਰਤੀ ਜੀ ਨੂੰ ਕੀ ਕਰਤਾ ਜੀ? ਆਲ ਇੰਡੀਆ ਰੇਡੀਓ ਦਾ ਡੀ ਜੀ ਲਾਤਾ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ ਇੱਕ ਇੰਡੀਅਨ ਆਰਮੀ ਨੇ ਇੱਕ ਲਾਂਚ ਕੀਤਾ ਹੈਗਾ। ਕੀ ਲਾਂਚ ਕੀਤਾ ਰਾਜੇ? ਐਸ ਟੀ ਈ ਏ ਜੀ ਦੀ ਸ਼ੁਰੂਆਤ ਕੀਤੀ ਹੈ। ਕੀ ਹੈ ਇਹ? Signal technology evolution and adoption group ਇਹ ਬਣਾਇਆ ਇੱਕ, ਠੀਕ ਹੈ ਜੀ। ਇਹਨੂੰ ਲਾਂਚ ਕੀਤਾ ਗਾ ਸਿਗਨਲ ਟੈਕਨੋਲੋਜੀ ਨੂੰ ਹੋਰ ਵੀ ਮਜ਼ਬੂਤ ਕਰਨ ਵਾਸਤੇ ਕਿ ਪਤਾ ਲੱਗ ਜੇ ਕਿ ਜਦੋਂ ਕੋਈ ਚੀਜ਼ ਦੀ ਮਤਲਬ ਕੋਈ ਆਪਣੇ ਏਰੀਏ ਦੇ ਵਿੱਚ ਆਪਣੇ ਕਿਸੇ ਜਗ੍ਹਾ ਤੋਂ ਕੋਈ ਦੁਸ਼ਮਣ ਐਂਟਰ ਤਾਂ ਨਹੀਂ ਕਰ ਰਿਹਾ, ਉਹ ਚੀਜ਼ ਵਾਸਤੇ, ਠੀਕ ਹੈ ਜੀ। ਤਾਂ ਇਹ ਕਿਹਨੇ ਕੀਤੀ? ਦੇਖੋ ਪ੍ਰਸ਼ਨ ਇੱਥੇ ਇੱਥੇ ਕਵਰ ਹੋ ਗਿਆ ਤੁਹਾਡਾ। ਕਹਿੰਦੇ ਕਿਹਨੇ ਲਾਂਚ ਕੀਤੀ ਹੈ? ਇੰਡੀਅਨ ਆਰਮੀ ਨੇ ਲਾਂਚ ਕੀਤੀ ਹੈ। ਦੇਖੋ ਕਿਹੜੀ ਭਾਰਤੀ ਫੌਜ ਨੇ? ਤਾਂ ਇਹ ਲਾਂਚ ਕੀਤੀ ਇੰਡੀਅਨ ਆਰਮੀ ਨੇ, ਠੀਕ ਹੈ ਜੀ। ਇੰਡੀਅਨ ਆਰਮੀ ਲਿਖ ਦੇਣਾ ਤੁਸੀਂ। ਚਲੋ ਇਸ ਤੋਂ ਬਾਅਦ ਅਗਲਾ ਇਹ ਪ੍ਰਸ਼ਨ ਤੁਹਾਡੇ ਵਾਸਤੇ ਬਹੁਤ ਮਹੱਤਵਪੂਰਨ ਹੈ। ਇਹ ਪ੍ਰਸ਼ਨ ਬਹੁਤ ਵਾਰ P S P C L ਦੇ ਪੇਪਰਾਂ ਦੇ ਵਿੱਚ ਵੀ ਇਹ ਰਿਪੀਟ ਹੋਇਆ ਹੋਇਆ ਹੈਗਾ, ਠੀਕ ਹੈ ਜੀ। ਤੇ P S P C L ਤੁਹਾਨੂੰ ਪਤਾ ਕਿੰਨਾ ਹਾਈ ਲੈਵਲ ਹੁੰਦਾ ਗਾ। ਨਵਰੋਜ਼, ਨਵਰੋਜ਼ ਵੀ ਕਹਿ ਦਿੰਦੇ ਤਿਉਹਾਰ ਨੂੰ, ਨੌਰੋਜ਼ ਵੀ ਕਹਿ ਦਿੰਦੇ ਆ। ਇਹ ਕਹਿੰਦੇ ਕਿਸ ਭਾਈਚਾਰੇ ਦਾ ਤਿਉਹਾਰ ਹੈਗਾ, ਠੀਕ ਹੈ ਜੀ। ਕਿਸ ਭਾਈਚਾਰੇ ਦਾ ਤਿਉਹਾਰ ਹੈਗਾ ਇਹ, ਜਿਹੜਾ ਕਿ ਬਹੁਤ ਵਧੀਆ ਭਾਵਨਾ ਨਾਲ ਮਨਾਇਆ ਜਾਂਦਾ ਗਾ? ਇਹ ਹੈਗਾ ਜੀ ਆਪਣੇ ਪਾਰਸੀ ਭਾਈਚਾਰੇ ਦਾ। ਪਾਰਸੀ ਭਾਈਚਾਰੇ ਦੇ ਲੋਕ ਇਸ ਤਿਉਹਾਰ ਨੂੰ ਬਹੁਤ ਹੀ ਸ਼ਰਧਾ ਦੇ ਨਾਲ ਮਨਾਉਂਦੇ ਆ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕਹਿ ਰਹੇ ਨੇ, ਕਹਿੰਦੇ ਕਿਸ ਰਾਜ ਦੀ ਪੁਲਿਸ ਨੇ ਡਿਜੀਟਲ ਪਲੇਟਫਾਰਮ ਤ੍ਰਿਨੇਤਰਾ, ਤ੍ਰਿਨੇਤਰਾ ਮਤਲਬ ਤਿੰਨ ਅੱਖਾਂ, ਠੀਕ ਹੈ ਜੀ, ਤ੍ਰਿਨੇਤਰਾ ਐਪ ਲਾਂਚ ਕੀਤੀ ਹੈ ਦੋ ਪੁਆਇੰਟ ਜ਼ੀਰੋ ਇਹ ਲਾਂਚ ਕੀਤਾ। ਇਹ ਕਿਹੜੀ ਸਟੇਟ ਦੀ ਰਾਜ ਪੁਲਿਸ ਹੈ ਜਿਹਨੇ ਇਹ ਜਿਹੜੀ ਐਪ ਹੈ ਤ੍ਰਿਨੇਤਰਾ ਐਪ ਲਾਂਚ ਕੀਤੀ ਹੈ? ਇਹ ਕੀਤੀ ਹੈ ਜੀ ਆਪਣੇ ਯੋਗੀ ਆਦਿੱਤਿਆਨਾਥ, ਯੂਪੀ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਅਗਲੇ ਵਿੱਚ ਕੀ ਕਹਿੰਦੇ? ਕਹਿੰਦੇ ਕਿਹੜੀ ਕੰਪਨੀ ਨੇ ਆਰਟੀਫਿਸ਼ਲ ਇੰਟੈਲੀਜੈਂਸ ਮਾਡਲ ਸੀਮਾ ਲਾਂਚ ਕੀਤਾ ਗਾ? ਇਹ ਕੀਤਾ ਜੀ ਗੂਗਲ ਨੇ। ਠੀਕ ਹੈ ਜੀ। ਸੀਮਾ ਕਿਹਨੇ ਲਾਂਚ ਕੀਤਾ ਗਾ? ਇੱਕ ਆਰਟੀਫਿਸ਼ਲ ਮਾਡਲ ਹੈਗਾ, ਜਿਵੇਂ ਰੋਬੋਟ ਹੁੰਦਾ, ਉਹ ਚੀਜ਼ ਹੈ ਸੀਮਾ। ਇਹ ਲਾਂਚ ਕੀਤਾ ਗਿਆ ਜੀ ਗੂਗਲ ਡੀਪ ਮਾਈਂਡ ਨੇ। ਠੀਕ ਹੈ ਜੀ। ਸੀਮਾ ਦੀ ਫੁੱਲ ਫਾਰਮ ਦੇਖ ਲਓ। ਠੀਕ ਹੈ ਜੀ, ਸਕੇਲੇਬਲ ਇੰਟਰੈਕਟਿਵ ਮਲਟੀਵਾਰਡ ਏਜੰਟ। ਠੀਕ ਹੈ ਜੀ। ਫੁੱਲ ਫਾਰਮ ਭਾਵੇਂ ਨਾ ਯਾਦ ਕਰਿਓ, ਪਰ ਆਹ ਜ਼ਰੂਰ ਯਾਦ ਹੋਣਾ ਚਾਹੀਦਾ ਤੁਹਾਡੇ, ਸੀਮਾ। ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਆਪਣਾ ਗਵਾਂਢੀ ਰਾਜ ਹੈਗਾ ਨੇਪਾਲ, ਤਾਂ ਕਰਕੇ ਇਹ ਤੋਂ ਤਾਂ ਸੌ ਪਰਸੈਂਟ ਪ੍ਰਸ਼ਨ ਪੁੱਛੇ ਪੁੱਛਿਆ ਜਾਂਦਾ ਹੈਗਾ। ਕੀ ਕਹਿੰਦੇ? ਕਹਿੰਦੇ ਨੇਪਾਲ ਦੀ ਸੈਰ ਸਪਾਟਾ ਰਾਜਧਾਨੀ ਕਿਸ ਸਥਾਨ ਨੂੰ ਘੋਸ਼ਿਤ ਕੀਤਾ ਗਿਆ? ਕਹਿੰਦਾ ਮਤਲਬ ਸਭ ਤੋਂ ਜ਼ਿਆਦਾ ਜਿਹੜੇ ਨੇਪਾਲ ਦੇ ਵਿੱਚ ਟੂਰਿਸਟ ਆਏ ਆ, ਉਹ ਟੂਰਿਸਟ ਜਿੰਨੀਆਂ ਵੀ ਕੰਟਰੀਆਂ ਤੋਂ ਆਏ ਆ, ਉਹ ਸਭ ਤੋਂ ਜ਼ਿਆਦਾ ਇਹਨਾਂ ਦੀ ਕਿਹੜਾ ਕਹਿੰਦੇ ਰਾਜਧਾਨੀ ਵਜੋਂ ਨਿਯੁਕਤ ਕਰਨ ਰਾਜਧਾਨੀ ਦੇ ਵਿੱਚ ਆਏ ਹੈਗੇ। ਇਹ ਟੂਰਿਸਟ ਦੀ ਰਾਜਧਾਨੀ ਕਹਿੰਦੀ। ਵੈਸੇ ਤੁਹਾਨੂੰ ਪਤਾ ਕਿ ਨੇਪਾਲ ਦੀ ਰਾਜਧਾਨੀ ਕਾਠਮੰਡੂ ਹੈਗੀ। ਠੀਕ ਹੈ ਜੀ। ਤਾਂ ਇਹਨਾਂ ਨੇ ਜਿਹੜੀ ਕੈਪੀਟਲ, ਟੂਰਿਜ਼ਮ ਕੈਪੀਟਲ ਦੱਸਤਾ ਕਿ ਭਾਈ ਸਭ ਤੋਂ ਜ਼ਿਆਦਾ ਟੂਰਿਸਟ ਇੱਥੇ ਆਉਂਦੇ ਆ। ਜਿਵੇਂ ਹੁਣ ਆਪਣੇ ਰਾਜਸਥਾਨ ਦੇ ਵਿੱਚ ਲਾ ਲਓ, ਰਾਜਸਥਾਨ ਦੇ ਵਿੱਚ ਜੈਪੁਰ ਵੀ ਬਹੁਤ, ਜ਼ਿਆਦਾਤਰ ਆਪਣੇ ਲੋਕ ਜੈਸਲਮੇਰ ਜਾਂਦੇ ਆ। ਠੀਕ ਹੈ ਜੀ। ਉਵੇਂ ਜਿਵੇਂ ਨੇਪਾਲ ਦੇ ਵਿੱਚ ਘੁੰਮਣ ਵਾਲੀਆਂ ਚੀਜ਼ਾਂ ਤਾਂ ਬਹੁਤ ਹੈ, ਪਰ ਸਭ ਤੋਂ ਜ਼ਿਆਦਾ ਜਿਹੜੇ ਲੋਕ ਜਾਂਦੇ ਆ ਉਹ ਉਹ ਜਾਂਦੇ ਆ ਜੀ ਪੋਖਰਾ, ਨੇਪਾਲ ਦੇ ਵਿੱਚ। ਠੀਕ ਹੈ ਜੀ। ਤੇ ਇਹਦੀ ਰਾਜਧਾਨੀ ਦੇਖ ਲਓ, ਨੇਪਾਲ ਦੀ ਰਾਜਧਾਨੀ ਹੈਗੀ ਕਾਠਮੰਡੂ। ਇੱਥੋਂ ਦੇ ਪ੍ਰੈਜ਼ੀਡੈਂਟ ਹੈਗੇ ਰਾਮਚੰਦਰਾ ਪੌਡਲ ਤੇ ਇੱਥੋਂ ਦੇ ਪ੍ਰਾਈਮ ਮਿਨਿਸਟਰ ਹੈਗੇ ਪੁਸ਼ਪਾ ਕਮਲ ਦਹਿਲ। ਇਹ ਸਾਰੇ ਦੇਖੋ, ਇਹ 'ਚ ਤਾਂ ਪ੍ਰਸ਼ਨ ਭਾਵੇਂ ਭਾਵੇਂ ਤੁਹਾਨੂੰ ਨਾ ਪੁੱਛਿਆ ਜਾਵੇ, ਪਰ ਇਹਦੇ ਵਿੱਚੋਂ ਪ੍ਰਸ਼ਨ ਸੌ ਪਰਸੈਂਟ ਹੀ ਬਣਦਾ ਹੁੰਦਾ ਗਾ। ਤਾਂ ਕਰਕੇ ਜਿਹੜੇ ਲੈਕਚਰ ਮੈਂ ਲਾ ਰਿਹਾ ਗਾ, ਜ਼ਰੂਰ ਲਾਓ। ਦੇਖੋ ਜੀ, ਹੁਣ ਤੁਸੀਂ ਆਪ ਦੇਖੋ, ਸੁਣਿਓ, ਅਠਾਰਾਂ ਕਰੰਟ ਅਫੇਅਰ ਆ, ਚਾਰ ਦਿਨਾਂ ਦੇ ਕਰੰਟ ਅਫੇਅਰ, ਚੌਕੋ ਚੌਕੀ ਸੋਲਾਂ, ਚਾਰ, ਜੇ ਆਪਾਂ ਐਵਰੇਜ ਮੰਨ ਕੇ ਚੱਲੀਏ ਮੋਟੀ ਮੋਟੀ, ਚਾਰ ਕੁ ਕਰੰਟ ਅਫੇਅਰ ਬਣਦੇ ਆਪਣੇ ਇੱਕ ਦਿਨ ਦੇ। ਠੀਕ ਹੈ ਜੀ। ਜੇਕਰ ਤੁਸੀਂ ਇੱਕ ਦਿਨ ਦੇ ਰਾਜੇ ਚਾਰ ਕਰੰਟ ਅਫੇਅਰ ਵੀ ਨਹੀਂ ਕਰ ਸਕਦੇ, ਉਹ ਵੀ ਤੁਹਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਹੈ, ਤਾਂ ਫਿਰ ਆਪਣਾ ਬੁਰਾ ਹਾਲ ਆ ਭਾਈ, ਫਿਰ ਆਪਾਂ ਨਹੀਂ ਪਾਸ ਹੋ ਸਕਦੇ। ਤੇ ਬਾਕੀ ਜਿਹੜੇ ਕੈਂਡੀਡੇਟ ਰਾਜੇ ਲੈਕਚਰ ਲਾ ਲੈਂਦੇ, ਦੇਖੋ ਜਨਵਰੀ ਤੁਹਾਨੂੰ ਮੈਂ ਸਾਰੀ ਕਲੀਅਰ ਕਰਵਾਤੀ, ਫਰਵਰੀ ਕਲੀਅਰ ਕਰਾਤੀ, ਮਾਰਚ ਵਾਲੇ ਪੱਚੀ ਤੱਕ ਹੋ ਗਏ, ਬਾਕੀ ਆਪਾਂ ਅੱਗੇ ਦੇ ਅੱਗੇ ਵਧਦੇ ਜਾਵਾਂਗੇ। ਬੇਫਿਕਰ ਹੋ ਕੇ ਲਾਓ ਰਾਜੇ ਲੈਕਚਰ ਦਾ ਤੁਹਾਨੂੰ ਸੌ ਪਰਸੈਂਟ ਰਾਜੇ ਮੈਂ ਤੁਹਾਨੂੰ ਕਹਿ ਰਿਹਾ ਕਿ ਲੈਕਚਰ ਲਾਓਗੇ, ਪੇਪਰ ਦੇਣ ਜਾਓਗੇ, ਤੁਹਾਨੂੰ ਪਤਾ ਲੱਗੂ ਯਾਰ ਕਿ ਆਹ ਕਰੰਟ ਅਫੇਅਰ ਤਾਂ ਆਪਾਂ ਪੜ੍ਹੇ ਹੋਏ ਆ। ਤੇ ਤੁਹਾਨੂੰ ਪਤਾ ਕਿ Punjab Police ਦੇ ਪੇਪਰਾਂ ਦੇ ਵਿੱਚ ਤੀਹ ਨੰਬਰਾਂ ਦੀ ਜੇ ਜੀ ਕੇ ਆਉਂਦੀ ਹੈ, ਉਹਦੇ 'ਚ ਪੰਦਰਾਂ ਤੋਂ ਅਠਾਰਾਂ ਨੰਬਰ ਦਾ ਜਿਹੜਾ ਮਾਰਜਨ ਹੁੰਦਾ ਉਹ ਕਰੰਟ ਅਫੇਅਰ ਦਾ ਹੁੰਦਾ ਗਾ। ਜੇ ਕੋਈ ਮੁਫਤ ਦੇ ਵਿੱਚ ਲਾਹਾ ਲੈਣਾ ਚਾਹੁੰਦਾ, ਲੈ ਸਕਦਾ ਤਾ ਜੇ। ਬਾਕੀ ਜੇ ਕੋਈ ਕੈਂਡੀਡੇਟ ਪੂਰਾ ਫੁੱਲ ਬੈਚ ਹੀ ਲੈਣਾ ਚਾਹੁੰਦਾ, ਜੇ ਸਾਰੀਆਂ ਚੀਜ਼ਾਂ ਨੂੰ ਇਕੱਠੀਆਂ ਸਿਰਫ ਉਹੀ ਚੀਜ਼ਾਂ ਮਿਲਣੀਆਂ ਨੇ ਪੇਪਰ ਵਿੱਚ ਆਉਣਗੀਆਂ, ਜੁਆਇਨ ਕਰ ਸਕਦਾ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ।